ਜ਼ਿਲ੍ਹਾ ਬਠਿੰਡਾ ਦੇ ਇੱਕ ਨਿੱਜੀ ਇੰਸਟੀਚਿਊਟ ਦੇ ਵਿੱਚ ਪੰਜਾਬੀ ਗਾਇਕ ਬੱਬੂ ਮਾਨ ਦੇ ਲਾਈਵ ਸ਼ੋਅ ਦੌਰਾਨ ਉਸ ਵੇਲੇ ਹੰਗਾਮਾ ਹੋ ਗਿਆ, ਜਦੋਂ ਇੱਕ ਨੌਜਵਾਨ ਨਾਲ ਆਈਆਂ ਦੋ ਸਕੀਆਂ ਭੈਣਾਂ ਨਾਲ ਛੇੜਛਾੜ ਕਰ ਦਿੱਤੀ, ਜਿਸ ਮਗਰੋਂ 35-40 ਨੌਜਵਾਨਾਂ ਨੇ ਦੋ ਨੌਜਵਾਨਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ ਹੈ। ਇਸ ਹਮਲੇ ਦੇ ਵਿੱਚ ਕਈ ਜਾਣੇ ਗੰਭੀਰ ਜ਼ਖਮੀ ਹੋ ਗਏ। ਇਸ ਦੌਰਾਨ ਹਸਪਤਾਲ ਦੇ ਵਿੱਚ ਜ਼ਖਮੀ ਨੇ ਸਾਰੀ ਹੱਡਬੀਤੀ ਸੁਣਾਈ।
ਆਪ ਮੇਰਾ ਨਾਂ ਹਰਪ੍ਰੀਤ ਹੈ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ? ਕੀ ਹੋਇਆ, ਕੀ ਮਾਮਲਾ ਕੀ ਹੋਇਆ ਜੀ?
ਆਪਣਾ ਉੱਥੇ ਲੇਡੀਜ਼ ਨੂੰ ਮਿਸਬਿਹੇਵ ਕਰਦੇ ਸੀ ਉੱਥੇ।
ਕਿੱਥੇ?
ਆਪਣਾ ਬਾਬਾ ਫਰੀਦ ਕਾਲਜ ਅੰਦਰ ਫੰਕਸ਼ਨ ਨਹੀਂ ਹੋਇਆ ਆਪਣਾ, ਅਸੀਂ ਫੈਮਿਲੀ ਨਾਲ ਉੱਠ ਕੇ ਦੇਖਣ।
ਅੱਛਾ।
ਅਤੇ ਆਪਣਾ ਉੱਥੇ ਮੰਡੀਰ ਸੀਗੀ, ਉਹ ਪਹਿਲਾਂ ਵੀ ਲੜ ਕੇ ਆਏ ਸੀ, ਅਗਾਂਹ ਵੀ ਲੜਨ ਜਾਂਦੇ ਸੀਗੇ। ਅਤੇ ਆਪਣਾ ਲੇਡੀਜ਼ ਨਾਲ ਦੋਨਾਂ ਨਾਲ, ਮੇਰੀ ਮਿਸਿਸ ਨਾਲ ਅਤੇ ਆਪਣੀ ਮੇਰੀ ਸਾਲੀ ਨਾਲ, ਦੋਨਾਂ ਨਾਲ ਮਿਸਬਿਹੇਵ ਕਰਕੇ ਅੱਗੇ ਜਾਣ ਲੱਗੇ ਸੀਗੇ। ਮੈਂ ਕਹਿ ਤਾ ਬਈ ਦੇਖ ਕੇ ਥੋੜ੍ਹਾ ਜਿਹਾ ਧਿਆਨ ਨਾਲ, ਅਤੇ ਬਸ ਇੰਨਾ ਹੀ ਕਹਿਣ ਦੀ ਦੇਰ ਸੀ, ਉਹਨਾਂ ਨੇ ਕਿਸੇ ਨੇ ਕਿਰਪਾਨ ਕੱਢ ਲਈ, ਕਿਸੇ ਨੇ ਕੀ ਕੱਢ ਲਿਆ, ਕਿਸੇ ਨੇ ਕਿਰਚ ਕੱਢ ਲਈ। ਅਤੇ ਸਭ ਇੱਕੋ ਦਮ 30, 35, 40 ਜਣੇ ਸੀਗੇ, ਸਭ ਇੱਕੋ ਦਮ ਹੀ ਪੈ ਗਏ।
ਕੀ ਲੱਗਦਾ ਵੀ ਐਡਾ ਵੱਡਾ ਫੰਕਸ਼ਨ ਕਰਾਇਆ ਗਿਆ, ਉੱਥੇ ਸਿਕਿਉਰਿਟੀ ਪ੍ਰਬੰਧ ਕੀਤੇ ਕਿ ਨਹੀਂ?
ਸਿਕਿਉਰਟੀ ਦਾ 1% ਨਹੀਂ ਪ੍ਰਬੰਧ ਵੀਰੇ, ਨਾ ਕੋਈ ਮੁਲਾਜ਼ਮ ਨਾ ਹੋਰ ਮੁਲਾਜ਼ਮ ਫਿਰਦੇ ਸੀ, ਕੋਈ ਕਿਸੇ ਦੇ ਧਿਆਨ 'ਚ ਸੀ, ਆਪਦੇ 'ਚ ਸੀ।
ਕਿੱਡਾ ਕੁ ਵੱਡਾ ਇਵੈਂਟ ਸੀਗਾ ਜੀ ਗੱਲ?
ਹਾਂਜੀ।
ਕਿੱਡਾ ਕੁ ਵੱਡਾ ਇਵੈਂਟ ਸੀਗਾ?
ਬਹੁਤ।
ਕਿੱਡਾ ਕੁ ਵੱਡਾ ਫੰਕਸ਼ਨ ਸੀਗਾ?
ਫੰਕਸ਼ਨ ਤਾਂ ਬਹੁਤ ਵੱਡਾ ਸੀ।
ਪਰ ਸਿਕਿਉਰਿਟੀ ਦਾ ਕੋਈ ਪ੍ਰਬੰਧ ਸੀਗਾ?
ਸਿਕਿਉਰਟੀ ਦਾ ਜ਼ੀਰੋ ਪ੍ਰਬੰਧ ਸੀ, 1% ਦਾ ਨਹੀਂ ਸੀ। ਕੋਲੇ ਖੜ੍ਹੇ, ਸਿਕਿਉਰਟੀ ਖੜ੍ਹੀ ਸੀ ਕੋਲੇ, ਸਭ ਪਾਸੇ ਹੋ ਕੇ ਖੜ੍ਹ ਕੇ, ਕੋਲੇ ਖੜ੍ਹ ਕੇ ਉਹ 35, 40 ਜਣਿਆਂ ਨੇ ਹਮਲਾ ਕੀਤਾ ਸਾਡੇ 'ਤੇ, ਅਤੇ ਸਿਕਿਉਰਟੀ ਇੱਕ ਵੀ ਮਦਦ ਲਈ ਨਹੀਂ ਆਇਆ।
ਉੱਥੇ ਹੀ ਜ਼ਖਮੀ ਹੋਏ ਨੌਜਵਾਨ ਦੇ ਦੋਸਤ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਸ਼ੋਅ ਦੇ ਵਿੱਚ ਗਏ ਸੀ ਤਾਂ ਸਾਡੇ ਤੇ ਹਮਲਾ ਹੋਇਆ। ਉਹਨਾਂ ਕਿਹਾ ਕਿ ਉੱਥੇ ਪੁਲਿਸ ਪ੍ਰਸ਼ਾਸਨ ਨੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਸੀ।
ਅਸੀਂ ਜੀ ਬਾਹਰੋਂ ਆਏ ਸੀਗੇ, ਤੁਰ ਫਿਰ ਕੇ ਗੇੜਾ ਕੱਢ ਕੇ ਆਈ ਜਾਂਦੇ ਸੀਗੇ। ਅਸੀਂ ਜਦੋਂ ਦੇਖਿਆ ਗੇਟ ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀਗੀ। ਜਦੋਂ ਅਸੀਂ ਅੰਦਰ ਗਏ ਤੇ ਬਾਈ ਡਿੱਗਿਆ ਹੋਇਆ ਸੀਗਾ ਉਹ, ਅਸੀਂ ਉਹਨਾਂ ਨੂੰ ਪਾਣੀ ਪੂਣੀ ਪਿਆਇਆ, ਬੇਹੋਸ਼ ਸੀਗਾ। ਇਹਨਾਂ ਤੇ ਦੋਵੇਂ ਫੈਮਲੀਆਂ ਸੀਗੀਆਂ, ਇਹਨਾਂ ਤੇ ਪੂਰਾ 40-50 ਜਣਿਆਂ ਨੇ ਹਮਲਾ ਕੀਤਾ, ਕਿਰਪਾਨਾਂ ਤੇ ਸਾਰਾ ਕੁਝ ਸੀਗਾ ਜੀ ਉਹਨਾਂ ਕੋਲੇ। ਸਾਰੇ ਮੁੰਡੇ ਫਰਾਰ ਹੋ ਗਏ, ਕੋਈ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀਗਾ ਜੀ। ਠੀਕ ਹੈ ਜੀ।
ਫੰਕਸ਼ਨ ਕੀ ਸੀਗਾ ਜੀ ਐਫ ਕੀ?
ਫੰਕਸ਼ਨ ਅੱਜ ਉੱਥੇ ਉਹ ਸੀਗਾ ਜੀ ਆਪਣਾ, ਕੀ ਨਾਂ ਲੈਂਦੇ ਹੁੰਦੇ ਆ ਆਪਣਾ, ਲਾਈਵ ਸ਼ੋਅ ਸੀਗੇ ਬੱਬੂ ਮਾਨ ਦਾ ਜੀ ਉੱਥੇ।
ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀਗਾ?
ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀ ਜੀ, ਬਹੁਤ ਲੱਖਾਂ ਲੋਕ ਸੀਗੇ ਉੱਥੇ।
ਕੀ ਲੱਗਦਾ ਵੀ ਸਿਕਿਉਰਿਟੀ ਪ੍ਰਬੰਧ ਹੋਣੇ ਚਾਹੀਦੇ ਸੀਗੇ?
ਹੋਣਾ ਚਾਹੀਦਾ ਸੀਗਾ ਜੀ। ਸਿਕਿਉਰਿਟੀ ਕਹਿੰਦੇ ਸਾਈਡ ਤੇ ਹੋ ਕੇ ਖੜੀ ਰਹੀ। ਅਸੀਂ ਜਾ ਕੇ ਬਾਈ ਨੂੰ ਆਪ ਚੱਕਿਆ ਉੱਥੇ, ਬੇਹੋਸ਼ ਪਿਆ ਸੀਗਾ। ਬਾਈ ਦੀ ਵਾਈਫ ਉੱਥੇ ਖੜੀ ਸੀਗੀ। ਜਦੋਂ ਅਸੀਂ ਗੱਲਬਾਤ ਕੀਤੀ, ਸਾਡੇ ਰਿਲੇਟਿਵ ਨਿਕਲੇ ਜੀ ਇਹ। ਠੀਕ ਆ ਜੀ। ਉਦੋਂ ਬਾਅਦ ਚੋਂ ਅਸੀਂ ਇਹਨਾਂ ਨੂੰ ਉਹ ਕੀਤਾ, ਉੱਥੋਂ ਐਂਬੂਲੈਂਸ 'ਚ ਪਾਇਆ, ਦੂਜੇ ਬਾਈ ਨੂੰ ਗੱਡੀ ਦੇ ਕੇ ਭੇਜਿਆ। ਪਿੱਛੇ ਅਸੀਂ ਆਪ ਆਏ ਹਾਂ ਜੀ ਚਾਰ ਜਣੇ। ਫਿਰ ਜਾ ਕੇ ਅਸੀਂ ਗੱਲਬਾਤ ਕੀਤੀ, ਹੁਣ ਪਰਚਾ ਉਹ ਫਾਈਲ ਭਰਵਾਈ ਹੈ ਜੀ, ਸਾਰਾ ਕੁਛ ਕੀਤਾ।
ਜ਼ਖਮੀ ਕਿੰਨੇ ਨੇ ਹੋਏ ਆ?
ਜ਼ਖਮੀ ਦੋ ਜਣੇ ਹੋਏ ਆ ਜੀ।
ਜਨਾਨੀਆਂ ਵੀ ਲੱਗੀਆਂ ਉਹਨਾਂ ਨੂੰ?
ਜਨਾਨੀ ਦੇ ਵੀ ਵੱਜੀ ਆ ਜੀ ਹੱਥ ਤੇ ਜੀ, ਭਾਬੀ ਦੇ ਵੀ ਇੱਕ ਦੇ, ਇੱਕ ਮਤਲਬ ਵਾਈਫ ਮੁੰਡੇ ਦੇ ਵਾਈਫ ਦੇ ਵੀ ਵੱਜੀ ਆ ਜੀ ਇੱਕ ਜਣੇ ਦੀ। ਠੀਕ ਹੈ ਜੀ। ਬੱਚਾ ਨਾਲ ਸੀਗਾ ਜੀ ਇੱਕ 4-5 ਸਾਲਾਂ ਦਾ ਜੀ, ਉਹਦੇ ਵੱਜ ਜਾਂਦੀ ਤਾਂ ਬਹੁਤ ਜ਼ਿਆਦਾ ਉਹ ਹੋਣਾ ਸੀ, ਮਾੜਾ ਹੋਣਾ ਸੀਗਾ ਜੀ।
ਆਪਾਂ ਉਹਨਾਂ ਨੂੰ ਜਾ ਕੇ ਸਾਰਾ ਹੈਂਡਲ ਕੀਤਾ। ਉੱਥੇ ਕਿਸੇ ਕੋਈ ਨੇੜੇ ਨਹੀਂ ਲੱਗਿਆ ਸਿਕਿਉਰਿਟੀ ਵਾਲਾ। ਉਸ ਤੋਂ ਬਾਅਦ ਚੋਂ ਕਹਿੰਦੇ ਕਿ ਅਸੀਂ ਮੋਟਰਸਾਈਕਲ ਲੈ ਕੇ ਆਏ ਹਾਂ, ਅਸੀਂ ਐਂ ਕੀਤਾ, ਇਉਂ ਕੀਤਾ, ਸਾਰਾ ਕੁਝ ਮਸਾਂ ਅਸੀਂ ਇੱਥੇ ਲੈ ਕੇ ਆਏ ਹਾਂ ਜੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਰ ਇਸ ਹੰਗਾਮੇ ਤੋਂ ਬਾਅਦ ਪੁਲਿਸ ਵੱਲੋਂ ਕੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। Haqeeqat TV ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।